ਮਰਦਾਂ ਤੋਂ ਔਰਤਾਂ ਤੱਕ ਫੈਲਦਾ ਹੈ ਇਹ Cancer. ਇਸ Cancer ਦੇ ਨਾਲ ਹਰ ਸਾਲ ਦਾ ਜੇ ਡਾਟਾ ਦੇਖਿਆ ਜਾਵੇ ਤਾਂ ਲੱਖਾਂ ਮੌਤਾਂ ਇਸ Cancer ਦੇ ਨਾਲ ਹੁੰਦੀਆਂ ਨੇ। ਤਾਂ ਭਾਰਤ 'ਚ Cancer ਇੱਕ ਵੱਡੀ ਸਮੱਸਿਆ ਬਣਦਾ ਜਾ ਰਿਹਾ ਹੈ। ਤਾਂ ਪਿਛਲੇ ਸਾਲ ਦੀ ਜਿਹੜੀ ਕਿ datareport ਆਈ ਹੈ, ਉਸ ਦੇ ਵਿੱਚ ਪਤਾ ਲੱਗਿਆ ਹੈ ਕਿ ਕਈ ਔਰਤਾਂ ਦੀ ਇਸ Cancer ਦੇ ਨਾਲ ਮੌਤ ਹੋਈ ਹੈ। ਚੌਦਾਂ ਲੱਖ ਤੋਂ ਵੱਧ ਮਾਮਲੇ ਵੀ ਇਸ ਦੇ ਵਿੱਚ ਸਾਹਮਣੇ ਆਏ ਨੇ। ਤੇ ਦੱਸ ਦਈਏ ਕਿ W H O ਦੀ ਰਿਪੋਰਟ ਮੁਤਾਬਿਕ ਵੀਹ ਸੌ ਬਾਈ ਚ cervicalcancer ਦੇ ਨਾਲ ਦੁਨੀਆ ਭਰ ਦੇ ਵਿੱਚ ਤਿੰਨ ਲੱਖ ਪੰਜਾਹ ਹਜ਼ਾਰ ਮੌਤਾਂ ਹੋਈਆਂ ਸਨ। ਇਹ ਅੰਕੜਾ ਹਰ ਸਾਲ ਵੱਧਦਾ ਜਾ ਰਿਹਾ। ਮਾਹਿਰਾਂ ਮੁਤਾਬਿਕ Cancer ਸਰੀਰ ਦੇ ਕਿਸੇ ਵੀ ਹਿੱਸੇ 'ਚ ਹੋ ਸਕਦਾ ਹੈ। ਜ਼ਿਆਦਾਤਰ ਕੈਂਸਰਾਂ ਲਈ ਬਾਹਰੀ ਕਾਰਨ, ਜੈਨੇਟਿਕ ਸਮੱਸਿਆਵਾਂ, ਸਾਡੀ ਗੈਰ ਸਿਹਤਮੰਦ ਜੀਵਨ ਸ਼ੈਲੀ ਜ਼ਿੰਮੇਵਾਰ ਹਨ। ਪਰ ਇੱਕ Cancer ਅਜਿਹਾ ਵੀ ਹੈ ਜੋ ਮਰਦਾਂ ਦੇ ਕਾਰਨ ਔਰਤਾਂ 'ਚ ਹੁੰਦਾ ਹੈ। ਮਰਦਾਂ ਤੋਂ ਇੱਕ ਵਾਇਰਸ ਔਰਤਾਂ ਦੇ ਸਰੀਰ ਦੇ ਵਿੱਚ ਦਾਖਲ ਹੁੰਦਾ ਹੈ ਅਤੇ Cancer ਦਾ ਕਾਰਨ ਬਣ ਜਾਂਦਾ ਹੈ। ਇਹ Cancer ਇੰਨਾ ਗੰਭੀਰ ਹੈ ਕਿ ਅੱਜ ਇਹ ਔਰਤਾਂ ਦੀ ਮੌਤ ਦਾ ਵੀ ਵੱਡਾ ਕਾਰਨ ਬਣ ਗਿਆ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ cervicalcancer ਮਰਦਾਂ ਤੋਂ ਔਰਤਾਂ ਦੇ ਵਿੱਚ ਫੈਲਦਾ ਕਿਵੇਂ ਹੈ। cervicalcancer ਦੇ ਲੱਛਣ ਸ਼ੁਰੂਆਤੀ ਪੜਾਵਾਂ 'ਚ ਨਜ਼ਰ ਨਹੀਂ ਆਉਂਦੇ। ਇਹੀ ਕਾਰਨ ਹੈ ਕਿ ਇਸ Cancer ਦਾ ਪਤਾ ਤੀਜੇ ਜਾਂ ਚੌਥੇ ਲੱਛਣ 'ਚ ਹੀ ਲੱਗ ਸਕਦਾ ਹੈ, ਜਿਸ ਕਾਰਨ ਔਰਤਾਂ ਦੀ ਜਾਨ ਬਚਾਉਣੀ ਔਖੀ ਹੋ ਜਾਂਦੀ ਹੈ। ਅਜਿਹੇ 'ਚ ਇਸ Cancer ਦੀ ਜਾਂਚ ਕਰਕੇ ਸ਼ੁਰੂਆਤੀ ਪੜਾਅ 'ਚ ਇਸ Cancer ਦਾ ਪਤਾ ਲਗਾਇਆ ਜਾ ਸਕਦਾ ਹੈ। cervicalcancer ਨੂੰ ਰੋਕਣ ਦੇ ਲਈ ਜੇਕਰ ਕੋਈ ਔਰਤ ਜਿਨਸੀ ਤੌਰ ਤੇ ਸਰਗਰਮ ਹੈ ਤਾਂ ਉਹ ਆਪਣਾ ਪੈਪ ਸਮੀਅਰ ਟੈਸਟ ਕਰਵਾ ਸਕਦੀ ਹੈ ਤੀਹ ਸਾਲਾਂ ਬਾਅਦ, ਅਤੇ ਜਿਨਸੀ ਤੌਰ ਤੇ ਸਰਗਰਮ ਹੋਣ ਤੋਂ ਬਾਅਦ ਤੁਸੀਂ ਹਰ ਸਾਲਾਂ ਬਾਅਦ ਪੈਪ ਸਮੀਅਰ ਟੈਸਟ ਕਰਵਾ ਸਕਦੇ ਹੋ, ਤਾਂ ਜੋ ਸਮੇਂ ਤੋਂ ਸਮੇਂ ਤੁਹਾਨੂੰ ਪਤਾ ਲੱਗਦਾ ਰਹੇ ਕਿ ਤੁਹਾਡੇ ਸਰੀਰ ਦੇ ਵਿੱਚ ਕੋਈ ਅਜਿਹੀ ਬਿਮਾਰੀ ਦਾਖਲ ਤਾਂ ਨਹੀਂ ਹੋ ਰਹੀ। ਮਾਹਿਰਾਂ ਔਰਤ ਨੂੰ ਪੈਂਹਠ ਸਾਲ ਦੀ ਉਮਰ ਤੱਕ ਇਹ ਟੈਸਟ ਕਰਵਾਉਣ ਦੀ ਸਲਾਹ ਦਿੰਦੇ ਨੇ। ਤਾਂ ਤੁਸੀਂ ਜੇਕਰ ਸਮੇਂ ਤੋਂ ਸਮੇਂ ਆਪਣਾ ਇਹ ਟੈਸਟ ਕਰਵਾਉਂਦੇ ਰਹੋਗੇ ਤਾਂ ਤੁਹਾਨੂੰ ਪਤਾ ਲੱਗ ਸਕਦਾ ਹੈ ਕਿ ਤੁਸੀਂ ਕਿਸੇ ਏਡੀ ਵੱਡੀ ਬਿਮਾਰੀ ਦਾ ਸ਼ਿਕਾਰ ਤਾਂ ਨਹੀਂ ਬਣ ਰਹੇ। ਵੈਸੇ ਡਾਕਟਰਾਂ ਦੀ ਸਲਾਹ ਦੇ ਅਨੁਸਾਰ ਪੈਂਹਠ ਸਾਲਾਂ ਤੱਕ ਜਿਹੜੀਆਂ ਔਰਤਾਂ ਨੇ ਉਹ ਇਸ ਟੈਸਟ ਨੂੰ ਕਰਾ ਸਕਦੀਆਂ ਨੇ। ਜੇਕਰ ਤੁਸੀਂ ਇਸ ਟੈਸਟ ਨੂੰ ਟਾਈਮ ਸਿਰ ਕਰਵਾ ਲਓ ਤਾਂ ਤੁਸੀਂ ਵੱਡੀ ਬਿਮਾਰੀ ਤੋਂ ਬਚ ਸਕਦੇ ਹੋ, ਕਿਉਂਕਿ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਕਈ ਮੌਤਾਂ ਵੀ ਇਸ Cancer ਦੇ ਨਾਲ ਹੋਈਆਂ ਨੇ, ਤਾਂ ਤੁਸੀਂ ਮੌਤ ਤੋਂ ਵੀ ਬਚ ਸਕਦੇ ਹੋ ਜੇਕਰ ਤੁਸੀਂ ਆਪਣਾ ਧਿਆਨ ਦਿਓ ਤੇ ਇਹ ਮਾਹਿਰਾਂ ਦੀ ਸਲਾਹ ਮੰਨੋ। ਜੇ ਕਿਉਂਕਿ ਸਾਡੇ ਦੇਸ਼ ਦੇ ਵਿੱਚ ਕਾਫੀ ਸਾਰੀ ਬਿਮਾਰੀਆਂ ਨੂੰ ਅਸੀਂ ਇਗਨੋਰ ਕਰਦੇ ਰਹਿੰਦੇ ਹਾਂ, ਜਿਸ ਤੋਂ ਬਾਅਦ ਉਹ ਬਿਮਾਰੀਆਂ ਕਾਫੀ ਵੱਡੀ ਬਣ ਜਾਂਦੀਆਂ ਨੇ। ਤਾਂ ਤੁਸੀਂ ਵੀ ਇਹੋ ਜਿਹੀ ਕੋਈ ਵੱਡੀ ਬਿਮਾਰੀ ਨੂੰ ਇਗਨੋਰ ਕਰਨ ਦੇ ਲਈ ਸ਼ੁਰੂ ਤੋਂ ਹੀ ਜਿਹੜੀ ਕਿ ਆਪਣੇ ਵੱਲ ਧਿਆਨ ਦੇਣਾ ਸ਼ੁਰੂ ਕਰ ਦਿਓ। ਮਰਦਾਂ ਤੋਂ ਔਰਤਾਂ ਤੱਕ ਫੈਲਦਾ ਹੈ ਇਹ Cancer. ਇਸ Cancer ਦੇ ਨਾਲ ਹਰ ਸਾਲ ਦਾ ਜੇ ਡਾਟਾ ਦੇਖਿਆ ਜਾਵੇ ਤਾਂ ਲੱਖਾਂ ਮੌਤਾਂ ਇਸ Cancer ਦੇ ਨਾਲ ਹੁੰਦੀਆਂ ਨੇ। ਤਾਂ ਭਾਰਤ 'ਚ ਕੈਂਸਰ ਇੱਕ ਵੱਡੀ ਸਮੱਸਿਆ ਬਣਦਾ ਜਾ ਰਿਹਾ ਹੈ। ਤਾਂ ਪਿਛਲੇ ਸਾਲ ਦੀ ਜਿਹੜੀ ਕਿ datareport ਆਈ ਹੈ, ਉਸ ਦੇ ਵਿੱਚ ਪਤਾ ਲੱਗਿਆ ਹੈ ਕਿ ਕਈ ਔਰਤਾਂ ਦੀ ਇਸ ਕੈਂਸਰ ਦੇ ਨਾਲ ਮੌਤ ਹੋਈ ਹੈ। ਚੌਦਾਂ ਲੱਖ ਤੋਂ ਵੱਧ ਮਾਮਲੇ ਵੀ ਇਸ ਦੇ ਵਿੱਚ ਸਾਹਮਣੇ ਆਏ ਨੇ। ਤੇ ਦੱਸ ਦਈਏ ਕਿ W H O ਦੀ ਰਿਪੋਰਟ ਮੁਤਾਬਿਕ ਵੀਹ ਸੌ ਬਾਈ ਚ ਸਰਵਾਈਕਲ ਕੈਂਸਰ ਦੇ ਨਾਲ ਦੁਨੀਆ ਭਰ ਦੇ ਵਿੱਚ ਤਿੰਨ ਲੱਖ ਪੰਜਾਹ ਹਜ਼ਾਰ ਮੌਤਾਂ ਹੋਈਆਂ ਸਨ। ਇਹ ਅੰਕੜਾ ਹਰ ਸਾਲ ਵੱਧਦਾ ਜਾ ਰਿਹਾ। ਮਾਹਿਰਾਂ ਮੁਤਾਬਿਕ ਕੈਂਸਰ ਸਰੀਰ ਦੇ ਕਿਸੇ ਵੀ ਹਿੱਸੇ 'ਚ ਹੋ ਸਕਦਾ ਹੈ। ਜ਼ਿਆਦਾਤਰ ਕੈਂਸਰਾਂ ਲਈ ਬਾਹਰੀ ਕਾਰਨ, ਜੈਨੇਟਿਕ ਸਮੱਸਿਆਵਾਂ, ਸਾਡੀ ਗੈਰ ਸਿਹਤਮੰਦ ਜੀਵਨ ਸ਼ੈਲੀ ਜ਼ਿੰਮੇਵਾਰ ਹਨ। ਪਰ ਇੱਕ ਕੈਂਸਰ ਅਜਿਹਾ ਵੀ ਹੈ ਜੋ ਮਰਦਾਂ ਦੇ ਕਾਰਨ ਔਰਤਾਂ 'ਚ ਹੁੰਦਾ ਹੈ। ਮਰਦਾਂ ਤੋਂ ਇੱਕ ਵਾਇਰਸ ਔਰਤਾਂ ਦੇ ਸਰੀਰ ਦੇ ਵਿੱਚ ਦਾਖਲ ਹੁੰਦਾ ਹੈ ਅਤੇ ਕੈਂਸਰ ਦਾ ਕਾਰਨ ਬਣ ਜਾਂਦਾ ਹੈ। ਇਹ ਕੈਂਸਰ ਇੰਨਾ ਗੰਭੀਰ ਹੈ ਕਿ ਅੱਜ ਇਹ ਔਰਤਾਂ ਦੀ ਮੌਤ ਦਾ ਵੀ ਵੱਡਾ ਕਾਰਨ ਬਣ ਗਿਆ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਰਵਾਈਕਲ ਕੈਂਸਰ ਮਰਦਾਂ ਤੋਂ ਔਰਤਾਂ ਦੇ ਵਿੱਚ ਫੈਲਦਾ ਕਿਵੇਂ ਹੈ। ਸਰਵਾਈਕਲ ਕੈਂਸਰ ਦੇ ਲੱਛਣ ਸ਼ੁਰੂਆਤੀ ਪੜਾਵਾਂ 'ਚ ਨਜ਼ਰ ਨਹੀਂ ਆਉਂਦੇ। ਇਹੀ ਕਾਰਨ ਹੈ ਕਿ ਇਸ ਕੈਂਸਰ ਦਾ ਪਤਾ ਤੀਜੇ ਜਾਂ ਚੌਥੇ ਲੱਛਣ 'ਚ ਹੀ ਲੱਗ ਸਕਦਾ ਹੈ, ਜਿਸ ਕਾਰਨ ਔਰਤਾਂ ਦੀ ਜਾਨ ਬਚਾਉਣੀ ਔਖੀ ਹੋ ਜਾਂਦੀ ਹੈ। ਅਜਿਹੇ 'ਚ ਇਸ ਕੈਂਸਰ ਦੀ ਜਾਂਚ ਕਰਕੇ ਸ਼ੁਰੂਆਤੀ ਪੜਾਅ 'ਚ ਇਸ ਕੈਂਸਰ ਦਾ ਪਤਾ ਲਗਾਇਆ ਜਾ ਸਕਦਾ ਹੈ। ਸਰਵਾਈਕਲ ਕੈਂਸਰ ਨੂੰ ਰੋਕਣ ਦੇ ਲਈ ਜੇਕਰ ਕੋਈ ਔਰਤ ਜਿਨਸੀ ਤੌਰ ਤੇ ਸਰਗਰਮ ਹੈ ਤਾਂ ਉਹ ਆਪਣਾ ਪੈਪ ਸਮੀਅਰ ਟੈਸਟ ਕਰਵਾ ਸਕਦੀ ਹੈ ਤੀਹ ਸਾਲਾਂ ਬਾਅਦ, ਅਤੇ ਜਿਨਸੀ ਤੌਰ ਤੇ ਸ- ਸਰਗਰਮ ਹੋਣ ਤੋਂ ਬਾਅਦ ਤੁਸੀਂ ਹਰ ਸਾਲਾਂ ਬਾਅਦ ਪੈਪ ਸਮੀਅਰ ਟੈਸਟ ਕਰਵਾ ਸਕਦੇ ਹੋ, ਤਾਂ ਜੋ ਸਮੇਂ ਤੋਂ ਸਮੇਂ ਤੁਹਾਨੂੰ ਪਤਾ ਲੱਗਦਾ ਰਹੇ ਕਿ ਤੁਹਾਡੇ ਸਰੀਰ ਦੇ ਵਿੱਚ ਕੋਈ ਅਜਿਹੀ ਬਿਮਾਰੀ ਦਾਖਲ ਤਾਂ ਨਹੀਂ ਹੋ ਰਹੀ। ਮਾਹਿਰਾਂ ਔਰਤ ਨੂੰ ਪੈਂਹਠ ਸਾਲ ਦੀ ਉਮਰ ਤੱਕ ਇਹ ਟੈਸਟ ਕਰਵਾਉਣ ਦੀ ਸਲਾਹ ਦਿੰਦੇ ਨੇ। ਤਾਂ ਤੁਸੀਂ ਜੇਕਰ ਸਮੇਂ ਤੋਂ ਸਮੇਂ ਆਪਣਾ ਇਹ ਟੈਸਟ ਕਰਵਾਉਂਦੇ ਰਹੋਗੇ ਤਾਂ ਤੁਹਾਨੂੰ ਪਤਾ ਲੱਗ ਸਕਦਾ ਹੈ ਕਿ ਤੁਸੀਂ ਕਿਸੇ ਏਡੀ ਵੱਡੀ ਬਿਮਾਰੀ ਦਾ ਸ਼ਿਕਾਰ ਤਾਂ ਨਹੀਂ ਬਣ ਰਹੇ। ਵੈਸੇ ਡਾਕਟਰਾਂ ਦੀ ਸਲਾਹ ਦੇ ਅਨੁਸਾਰ ਪੈਂਹਠ ਸਾਲਾਂ ਤੱਕ ਜਿਹੜੀਆਂ ਔਰਤਾਂ ਨੇ ਉਹ ਇਸ ਟੈਸਟ ਨੂੰ ਕਰਾ ਸਕਦੀਆਂ ਨੇ। ਜੇਕਰ ਤੁਸੀਂ ਇਸ ਟੈਸਟ ਨੂੰ ਟਾਈਮ ਸਿਰ ਕਰਵਾ ਲਓ ਤਾਂ ਤੁਸੀਂ ਵੱਡੀ ਬਿਮਾਰੀ ਤੋਂ ਬਚ ਸਕਦੇ ਹੋ, ਕਿਉਂਕਿ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਕਈ ਮੌਤਾਂ ਵੀ ਇਸ ਕੈਂਸਰ ਦੇ ਨਾਲ ਹੋਈ- ਹੋਈਆਂ ਨੇ, ਤਾਂ ਤੁਸੀਂ ਮੌਤ ਤੋਂ ਵੀ ਬਚ ਸਕਦੇ ਹੋ ਜੇਕਰ ਤੁਸੀਂ ਆਪਣਾ ਧਿਆਨ ਦਿਓ ਤੇ ਇਹ ਮਾਹਿਰਾਂ ਦੀ ਸਲਾਹ ਮੰਨੋ, ਜੇ ਕਿਉਂਕਿ ਸਾਡੇ ਦੇਸ਼ ਦੇ ਵਿੱਚ ਕਾਫੀ ਸਾਰੀ ਬਿਮਾਰੀਆਂ ਨੂੰ ਅਸੀਂ ਇਗਨੋਰ ਕਰਦੇ ਰਹਿੰਦੇ ਹਾਂ, ਜਿਸ ਤੋਂ ਬਾਅਦ ਉਹ ਬਿਮਾਰੀਆਂ ਕਾਫੀ ਵੱਡੀ ਬਣ ਜਾਂਦੀਆਂ ਨੇ। ਤਾਂ ਤੁਸੀਂ ਵੀ ਇਹੋ ਜਿਹੀ ਕੋਈ ਵੱਡੀ ਬਿਮਾਰੀ ਨੂੰ ਇਗਨੋਰ ਕਰਨ ਦੇ ਲਈ ਸ਼ੁਰੂ ਤੋਂ ਹੀ ਜਿਹੜੀ ਕਿ ਆਪਣੇ ਵੱਲ ਧਿਆਨ ਦੇਣਾ ਸ਼ੁਰੂ ਕਰ ਦਿਓ।